मेजर तृप्त प्रीत सिंह चौतीसवी बटालियन दी राष्ट्रीय राइफल्स। 2024 चौबीस को शोपिया जिले के एक गांव में एक आतंकवादी की मौजूदगी की जानकारी प्राप्त हुई कार्रवाई करते हुए आपने टीम लीडर के रूप में मिशन की योजना बनाई और अपरंपरागत दृष्टिकोण का उपयोग कर लक्ष्य स्थान की घेराबंदी की की एवं आतंकवादी आतंकवादी ओर बढ़े इसी बीच ने आप पर गोलीबारी शुरू कर दी परंतु शूरवीर अधिकारी ने अपने प्राणों की परवाह न करते हुए आतंकवादी के बेहद निकट पहुँच अपने अद्वितीय शौर्य का परिचय देते हुए इस आमने सामने की गोलाबारी में अपने निफुण निशाने से उस आतंकवादी को मार गिराया जिसकी पहचान ए प्लस कैटेगरी आतंकवादी के रूप में की गई इसके अतिरिक्त आपने छह सफल ऑपरेशंस में नौ कट्टर आतंकवादियों को भी मार गिराया आपके अदम में साहस धैर्य एवं उत्कृष्ट वीरता का प्रदर्शन किए जाने के लिए आपको शौर्य चक्र से सम्मानित किया जाता है मेजर तृप्त प्रीत सिंह ਮੇਰਾ ਮੇਜਰ ਟ੍ਰਿਪ ਫਰੀ ਸੰਗ ਹੈ ਤੇ ਮੈਂ ਅੱਜ ਯੈਸਟਰਡੇ ਆ ਵਾਸ ਗਿਵਨ ਦਾ ਅਵਾਰਡ ਸੋਰੋ ਚੱਕਰ ਬਾਏ ਦ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਇਹਨਾਂ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਆ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗੈਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਤੋਂ ਪਿਛੇ ਆਪਰੇਸ਼ਨ ਸ਼ੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਹੋਇਆ ਸੀ ਇਤੇ ਹੀ ਕੈਲਿਟੀ ਦਾ ਟਾਪ ਕਮਾਂਡਰ ਜਿਹੜਾ ਸੀ ਉਹ ਯੂਟਿਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟ ਸੀ ਸਾਡੀ 34 ਆਰ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਦੇ ਵਿੱਚ ਅਸੀਂ ਫੁੱਲ ਕੋਡ ਬਿਲਟੈਂਟਸ ਜਿਹੜੇ ਉਹ ਅਸੀਂ ਨਿਊਟ੍ਰਲਾਈਜ਼ ਕੀਤੇ ਤੇ ਅਪ੍ਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਚਨਿੰਗ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਜਾਂ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲੜੋ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਵੱਦ ਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰ ਪਾਉਣ ਡਿਆ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਪ੍ਰੇਰਿਤ ਨੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜਿੱਥੇ ਉਧਰ ਚਲ ਜੀਦਾ ਸੀ ਉਦਾਂ ਅਦਰਵਾਇਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅਹੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜਿਆ ਤੇ ਉੱਥੋਂ ਦਾ ਹੀ ਟੈਸਟ ਕੱਢਿਆ ਸੀ ਤੇ ਫਿਰ ਉਥੋਂ ਅੱਗੇ ਆਪਣੇ ਆ ਵੀ ਜਦੋਂ ਅਸੀਂ 7 ਸਾਲ ਉੱਥੇ ਰਹਿੰਨੇ ਆ ਤੇ ਪ੍ਰੇਰਿਤ ਬੰਦਾ ਵੀ ਹੋ ਜਾਂਦਾ ਫੋੜੀ ਜੀ ਮੇਰਾ ਨਾਮ ਸਿਰਜੇਪ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰ ਗਿਆ ਨੇ ਉਹਨਾਂ ਦੀ ਡਿਊਟੀ ਸੀ ਬਹੁਤ ਵਧੀਆ ਕੀਤਾ ਮੈਨੂੰ ਇਸ ਤੋਂ ਬਹੁਤ ਖੁਸ਼ੀ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਨ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਮੈਂ ਤਰ ਹੱਦਾਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਾਟ ਗਿਆ ਉਦੋਂ ਮੇਰੇ ਥੋੜੇ ਜਿਹਾ ਬੋਲੇ ਆ ਬੋਲੇ ਉਦੋਂ ਤੇ ਮੈਂ ਵੈਸੇ ਇੰਜੀਨੀਅਰ ਹਾਂ ਇਹ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਹਤੇ ਬੜੀ ਖੁਸ਼ੀ ਹੋਈ ਫਿਰ ਉਹ ਨੂੰ ਤੇ ਇਹਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਦੋਂ ਬਾਅਦ ਇਹਨੇ ਖਤਰਨਾਕ ਏਰੀਏ ਚ ਡਿਊਟੀ ਕੀਤੀ ਹੁਦਈਆ ਕਿ ਕਿਤੇ ਇਹੋ ਜਿਹੇ ਬਹੁਰੇ ਹੋਰੇ ਸ਼ਾਮੇ ਤੇ ਹੋਡੇ ਟਾਈਮ ਤੇ ਜਾ ਕੇ ਤੇ ਇਹ ਇਹੋ ਜਿਹੇ ਕੰਮ ਕਰਕੇ ਆਏ ਫਿਰ ਕੁਛ ਹੀ ਹੋ ਗਈ ਹੁਣ ਬੜੀ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁਲਾ ਲਿਆ ਤੇ ਫੇਰ ਅਹੀਂ ਆਏ ਆ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਹੀਂ ਕੋ ਲੈ ਕੇ ਆਏ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ ਥੈਂਕ ਯੂ